ਸਤਿ ਸ਼੍ਰੀ ਅਕਾਲ ਜੀ ਸਾਰੇ ਕਿਸਾਨ ਵੀਰਾਂ ਦਾ, ਮੁੜ ਤੋਂ ਸਵਾਗਤ ਹੈ ਜੀ ਸਾਡੀ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਚੈਨਲ YouTube farmer ਦੇਖਣ ਵਾਲੇ ਸਾਰੇ ਕਿਸਾਨ ਵੀਰਾਂ ਨੂੰ ਜਾਣਕਾਰੀ ਦੇਣ ਦੇ ਲਈ ਅਸੀਂ ਮੁੜ ਹਾਜ਼ਰ ਹੋਏ ਹਾਂ ਜੀ ਤੇ ਜਾਣਕਾਰੀ ਦਿੰਦੇ ਹਾਂ ਜੀ ਅੱਜ ਰਾਤ ਯਾਨੀ ਕਿ ਪੱਚੀ ਅਪ੍ਰੈਲ ਦੋ ਹਜ਼ਾਰ ਚੌਵੀ ਨੂੰ ਰਾਤ ਦੇ ਮੌਸਮ ਦੀ ਕੀ ਗਤੀਵਿਧੀਆਂ ਦਿਖਾਈ ਦੇਣੀਆਂ ਨੇ ਤੇ ਕੱਲ੍ਹ ਨੂੰ ਆਉਂਦੇ ਦਿਨ ਛੱਬੀ ਅਪ੍ਰੈਲ ਨੂੰ ਕੀ ਗਤੀਵਿਧੀਆਂ ਪੰਜਾਬ ਦੇ ਮੌਸਮ ਦੇ ਵਿੱਚ ਹੋ ਸਕਦੀਆਂ ਨੇ ਤੇ ਕੀ ਉਸ ਦਾ ਅਸਰ ਕਿਸਾਨੀ ਜ਼ਿੰਦਗੀ ਦੇ ਉੱਪਰ ਤੁਹਾਡਾ ਪੈ ਸਕਦਾ ਜੀ। ਤਾਜ਼ਾ ਸੈਟਲਾਈਟ ਇਮੇਜ ਦੇਖ ਲੈਂਦੇ ਹਾਂ ਜੀ। ਫਿਲਹਾਲ ਕੋਈ ਵੀ ਬੱਦਲੀ ਸਿਸਟਮ ਪੰਜਾਬ ਦੇ ਵਿੱਚ ਐਕਟੀਵੇਟ ਦਿਖਾਈ ਨਹੀਂ ਦੇ ਰਿਹਾ, ਜਿਸ ਤੋਂ ਕਿ ਪਤਾ ਲੱਗਦਾ ਹੈ ਕਿ ਰਾਤ ਦਾ ਮੌਸਮ ਕਿਤੇ ਨਾ ਕਿਤੇ ਸਾਫ਼ ਬਣਿਆ ਰਹੇਗਾ। ਕਿਸੇ ਤਰੀਕੇ ਦੀ ਵੀ ਕੋਈ ਦਿੱਕਤ ਪਰੇਸ਼ਾਨੀ ਵਾਲੀ ਗੱਲ ਅੱਜ ਰਾਤ ਦੀ ਦਿਖਾਈ ਨਹੀਂ ਦੇ ਰਹੀ। ਗੱਲ ਕਰ ਲਈਏ ਹਵਾਵਾਂ ਦੀ ਤੇ ਟੈਂਪਰੇਚਰ ਦੀ, ਹਵਾਵਾਂ ਕਿਤੇ ਨਾ ਕਿਤੇ ਸਾਰੀ ਰਾਤ ਸਥਿਰ ਰਹਿਣਗੀਆਂ, ਕੋਈ ਵੀ ਵੱਡੀ ਕਾਰਵਾਈ ਹਵਾ ਦੇ ਵਿੱਚ ਹੁੰਦੀ ਦਿਖਾਈ ਨਹੀਂ ਦੇ ਰਹੀ। ਟੈਂਪਰੇਚਰ ਦੀ ਗੱਲ ਕਰੀਏ, ਪੂਰੇ ਪਿਛਲੇ ਦੋ ਦਿਨਾਂ ਤੋਂ ਪੂਰੀ ਕੜਕਮੀ ਧੁੱਪ ਪੈ ਰਹੀ ਹੈ, ਜਿਸ ਦੇ ਕਾਰਨ ਰਾਤ ਦਾ ਟੈਂਪਰੇਚਰ ਕਿਤੇ ਨਾ ਕਿਤੇ ਅਪ ਹੁੰਦਾ ਦਿਖਾਈ ਦੇ ਰਿਹਾ ਹੈ। ਹੁਣ ਕਿਤੇ ਨਾ ਕਿਤੇ ਕਮਰਿਆਂ ਦੇ ਅੰਦਰ ਜੋ ਗਰਮੈਸ਼ ਹੈ ਉਹ ਕਿਤੇ ਨਾ ਕਿਤੇ ਵੱਧਦੀ ਦਿਖਾਈ ਦੇ ਰਹੀ ਹੈ। ਰਾਤ ਦਾ ਟੈਂਪਰੇਚਰ ਪੱਚੀ ਪਲੱਸ ਜਾਣ ਦੀ ਪੂਰੀ ਪੂਰੀ ਉਮੀਦ ਹੁਣ ਬਣੀ ਹੋਈ ਹੈ। ਜੋ ਇੱਕ ਪੱਛਮੀ ਸਿਸਟਮ ਪੰਜਾਬ ਦੇ ਨੇੜੇ ਤੇੜੇ ਹੁਣ ਪਾਕਿਸਤਾਨ ਵਾਲੀ ਸਾਈਡ ਤੋਂ ਕਿਤੇ ਨਾ ਕਿਤੇ ਹਿੰਦ ਮਹਾਸਾਗਰ ਤੋਂ ਹੁੰਦਾ ਹੋਇਆ ਪਾਕਿਸਤਾਨ ਨੂੰ ਪਾਰ ਕਰਕੇ ਛੱਬੀ ਤਰੀਕ ਸ਼ਾਮ ਦੇ ਵੇਲੇ ਤੋਂ ਬਾਅਦ ਪੰਜਾਬ ਦੇ ਵਿੱਚ ਐਂਟਰ ਕਰੇਗਾ ਤੇ ਸਤਾਈ, ਅਠਾਈ ਅਤੇ ਉਨੱਤੀ ਤਿੰਨ ਦਿਨ ਪੰਜਾਬ ਦੇ ਵਿੱਚ ਐਕਟੀਵੇਟ ਰਹੇਗਾ। ਉਹ ਕਿਤੇ ਨਾ ਕਿਤੇ ਕਿਸਾਨ ਵੀਰਾਂ ਦੀ ਚਿੰਤਾ ਜ਼ਰੂਰ ਵਧਾ ਸਕਦਾ ਹੈ। ਉਹਦੇ ਬਾਰੇ ਤੁਹਾਨੂੰ ਅਸੀਂ ਕੱਲ੍ਹ ਦੀ ਵੀਡੀਓ ਵਿੱਚ ਵੀ ਜਾਣਕਾਰੀ ਦਿੱਤੀ ਸੀ ਪ੍ਰੋਪਰ ਸੰਖੇਪ ਰੂਪ ਦੇ ਵਿੱਚ ਪੱਚੀ ਤੋਂ ਤੀਹ ਤਰੀਕ ਵਾਲੀ ਵੀਡੀਓ ਦੇ ਵਿੱਚ, ਤੇ ਕੱਲ੍ਹ ਨੂੰ ਵੀ ਕਿਤੇ ਨਾ ਕਿਤੇ ਤੁਹਾਨੂੰ ਅਸੀਂ ਉਸ ਬਾਰੇ ਜਾਣਕਾਰੀ ਦੇਵਾਂਗੇ, ਕਿਉਂਕਿ ਜੋ ਵੀ ਨਵਾਂ ਅਲਰਟ ਮੌਸਮ ਵਿਭਾਗ ਵੱਲੋਂ ਜਾਰੀ ਹੋਵੇਗਾ ਉਹ ਤੁਹਾਡੇ ਤੱਕ ਲੈ ਕੇ ਆਵਾਂਗੇ ਤੇ ਕੀ ਅਲਰਟ ਦੇ ਵਿੱਚ ਪ੍ਰੋਪਰ ਜਾਣਕਾਰੀ ਹੈ ਤੇ ਉਹ ਤੁਹਾਨੂੰ ਮੌਸਮ ਦੇ ਨਜ਼ਦੀਕੀ ਦਿਨਾਂ ਦੇ ਵਿੱਚ ਜਾ ਕੇ ਦੱਸ ਦੇਵਾਂਗੇ। ਤੇ ਕਿਉਂਕਿ ਕਿਸਾਨਾਂ ਦਾ ਇਸ ਟਾਈਮ ਖੇਤਾਂ ਦੇ ਵਿੱਚ ਟਾਈਮ ਨਿਕਲ ਰਿਹਾ ਹੈ, ਕਣਕ ਦੀ ਵਾਢੀ ਦਾ ਜ਼ੋਰ ਚੱਲ ਰਿਹਾ ਹੈ, ਥੋੜ੍ਹੀ ਬਹੁਤੀ ਫਸਲਾਂ ਜਿਹੜੇ ਕਿ ਸਬਜ਼ੀਆਂ ਵਗੈਰਾ ਹਨ ਉਹ ਵੀ ਕਿਤੇ ਨਾ ਕਿਤੇ ਪੱਕ ਕੇ ਤਿਆਰ ਹੋ ਚੁੱਕੀਆਂ ਹਨ ਨਵੀਂ ਸਬਜ਼ੀਆਂ, ਅਤੇ ਕਿਤੇ ਨਾ ਕਿਤੇ ਨਵੀਂ ਕਾਸ਼ਤ ਵੀ ਹੁਣ ਤਿਆਰ ਹੋ ਚੁੱਕੀ ਹੈ। ਅਤੇ ਮੌਸਮ ਦੀ ਜਾਣਕਾਰੀ ਕਿਸਾਨ ਵੀਰਾਂ ਨੂੰ ਲੋੜੀਂਦੀ ਰਹਿੰਦੀ ਹੈ ਅਤੇ ਅਗਰ ਤੁਹਾਨੂੰ ਵੀ ਮੌਸਮ ਦੀ ਜਾਣਕਾਰੀ ਦੀ ਲੋੜ ਰਹਿੰਦੀ ਹੈ ਤਾਂ ਕਿਰਪਾ ਕਰਕੇ ਸਾਡਾ ਚੈਨਲ YouTube ਵਾਲੇ ਫਾਰਮਰ ਸਬਸਕ੍ਰਾਈਬ ਕਰੋ, ਬੈਲ ਆਈਕਨ ਨੂੰ ਪ੍ਰੈਸ ਕਰੋ ਜੀ, ਤਾਂ ਕਿ ਜਦੋਂ ਕਦੀ ਵੀ ਅਸੀਂ ਮੌਸਮ ਦੀ ਜਾਣਕਾਰੀ ਦੀ ਕੋਈ ਵੀਡੀਓ ਅਪਲੋਡ ਕਰੀਏ ਤੁਹਾਡੇ ਸਿਰ ਉਹ ਤੁਹਾਡੇ ਤੱਕ ਉਹ ਮੌਸ ਮੌਕੇ ਸਿਰ ਪਹੁੰਚ ਕੇ ਤੁਸੀਂ ਉਸ ਦਾ ਫਾਇਦਾ ਚੱਕ ਸਕੋ। ਚੈਨਲ YouTube ਵਾਲੇ ਫਾਰਮਰ ਦੇਖਣ ਵਾਲੇ ਸਾਰੇ ਕਿਸਾਨ ਵੀਰਾਂ ਦਾ ਮੁੜ ਤੋਂ ਧੰਨਵਾਦ ਹੈ ਜੀ।